ਕੇ ਪੁੜੀਆਂ ਆਪਾਂ ਹਰੇਕ ਢੋਲੀ ਪਾ ਲੈਂਦੇ।
ਹੂੰ।
ਮਣ ਇੱਕ ਪੈਕਟ ਡੇਢ ਕਿੱਲੇ ਪਾਇਆ ਸਾਡਾ, ਉਹਨੂੰ ਵਧੀਆ ਤਬਾਹ ਕਰ ਦੇਣੇ ਗੁੱਲੀ ਡੰਡੇ ਨੂੰ।
ਹੂੰ।
ਹੁਣ ਸਰਕਾਰਾਂ ਇਹੋ ਜਿਹੀਆਂ ਨਲਾਇਕ ਹੋ ਗਈਆਂ।
ਹੂੰ।
ਹੁਣ ਅਸੀਂ ਇੱਕ ਮੰਨ ਕੇ ਰੱਖੋ ਕਿੱਲੇ ਦੇ ਤਿੰਨ ਪੈਕਟ ਆ ਤੇ ਇੱਕ ਲੀਟਰ ਆਹ ਸੌਰੀ ਆਪਣੀ ਐਕਸਲ ਪਾਈ ਜਾਂਦੇ ਆ।
ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ ਆ। ਕਣਕ ਨੂੰ ਪਤਾ ਜੀ ਨਵੀਂ ਜੀ ਬਿਮਾਰੀ ਪੈ ਗਈ ਤੇ ਆਪਣਾ ਚਾਚੇ ਦਾ ਲੜਕਾ ਗੁਰਪ੍ਰੀਤ ਦੇ ਨਾਲ ਗੱਲਬਾਤ ਕਰਦੇ ਆ ਤੇ ਇਹਨੇ ਦੂਜੀ ਵਾਰ ਗੁੱਲੀ ਡੰਡਾ ਸਪਰੇਅ ਕਰਤੀ ਹਨਾ। ਤੇ ਮੇਰੇ ਜਿਹੜੇ ਵੀਰਾਂ ਨੂੰ ਕੋਈ ਕਣਕ ਬਾਰੇ ਜਾਣਕਾਰੀ ਹੈ, ਹੇਠਾਂ ਆਪਣੇ ਕਮੈਂਟ ਕਰਕੇ ਜ਼ਰੂਰ ਆਪਣੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ। ਪਤਾ ਨਹੀਂ ਸਾਡੀ ਤਾਂ ਕਣਕ ਹੀ ਆ ਪੀਲੀ ਜੀ ਹੋ ਗਈ ਤੇ ਖਰਾਬ ਜੀ ਹੋ ਗਈ, ਤੇ ਮਸਾਂ ਤੁਹਾਨੂੰ ਪਤਾ ਜੱਟ ਨੇ ਪਾਲੀ ਹੁੰਦੀ ਆ ਨਾ, ਤੇ ਇਸ ਇਹੀ ਹੋਊਗੀ ਤਾਂ ਰੋਟੀ ਖਾਵਾਂਗੇ, ਕਣਕ ਹੋਊਗੀ ਤਾਂ।
ਸਤਿ ਸ਼੍ਰੀ ਅਕਾਲ,
ਪਹਿਲਾਂ ਝੋਨਾ ਨਹੀਂ ਵਿਕਿਆ ਤੇ ਹੁਣ ਮੰਨ ਲਾ ਕਣਕ ਕਣਕ ਵਿੰਡਿਆ।
ਸਤਿ ਸ਼੍ਰੀ ਅਕਾਲ ਜੀ। ਹੁਣ ਜੀ ਕਿਸਾਨ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਗੁਰਪ੍ਰੀਤ ਨਾਲ ਗੱਲ ਕਰਦੇ ਹਾਂ। ਦੱਸ ਗੁਰਪ੍ਰੀਤ, ਕੀ ਪ੍ਰੋਬਲਮ ਆ ਯਾਰ?
ਆਪਾਂ ਨੂੰ ਜੀ ਪ੍ਰੋਬਲਮ ਇਹ ਹੈ ਜੀ, ਹੁਣ ਗੁੱਲੀ ਡੰਡਾ ਅੱਗੇ ਹੁੰਦਾ ਸੀ ਟੌਪ ਦਾ ਇੱਕ ਪੈਕਟ ਅੱਜ ਤੋਂ ਦਸ ਸਾਲ ਪਹਿਲਾਂ ਜੀ, ਉਹਦੀਆਂ ਦੋ ਕੱਢ ਕੇ ਪੁੜੀਆਂ ਆਪਾਂ ਹਰੇਕ ਢੋਲੀ ਪਾ ਲੈਂਦੇ।
ਹੂੰ। ਹੂੰ।
ਮਣ ਇੱਕ ਪੈਕਟ ਡੇਢ ਕਿੱਲੇ ਪਾਇਆ ਸਾਡਾ, ਉਹਨੂੰ ਵਧੀਆ ਤਬਾਹ ਕਰ ਦੇਣੇ ਗੁੱਲੀ ਡੰਡੇ ਨੂੰ।
ਹੂੰ।
ਹੁਣ ਸਰਕਾਰਾਂ ਇਹੋ ਜਿਹੀਆਂ ਨਲਾਇਕ ਹੋ ਗਈਆਂ।
ਹੂੰ।
ਹੁਣ ਅਸੀਂ ਇੱਕ ਮੰਨ ਕੇ ਰੱਖੋ ਕਿੱਲੇ ਦੇ ਤਿੰਨ ਪੈਕਟ ਆ ਤੇ ਇੱਕ ਲੀਟਰ ਆਹ ਸੌਰੀ ਆਪਣੀ ਐਕਸਲ ਪਾਈ ਜਾਂਦੇ ਆ। ਇਹ ਨਹੀਂ ਕੁਛ ਇੱਕ ਜੀ ਤਿੰਨ ਪੈਕਟ ਟੌਪ ਦਾ, ਇੱਕ ਐਕਸਲ ਦਾ, ਇਹ ਪਾ ਪਾ ਕੇ ਛਿੜਕ ਕੇ ਦੇਖ ਲਈ, ਇਹ ਕੁਛ ਨਹੀਂ ਕੰਮ ਕਰ ਰਹੀ।
ਨਾਲੇ ਤਾਂ ਜਾ ਕੇ ਦਿਖਾ, ਤਾਂ ਜਾ ਕੇ ਦਿਖਾਇਆ ਕਰਾਂ। ਹਾਂ। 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 ਹੂੰ।
ਉਦੋਂ ਪਹਿਲਾਂ ਕਰੀ ਸੀਗੀ ਜੀ, ਆਹ ਪਿਆ ਇਹ ਟੈਪ ਆਪਣੇ ਕੋਲੇ ਲੀਡਰ ਦਾ, ਇਸੇ ਕਣਕ 'ਚ ਇੱਕ ਵਾਰੀ ਪਹਿਲਾਂ ਲੀਡਰ ਪਾਈ ਹੋਈ ਹੈ, ਹੋ ਗਿਆ ਮਹੀਨਾ ਛਿੜਕੀ ਨੂੰ, ਦੋ ਪੈਕਟ ਉਹ 'ਚ ਪਾਏ ਟੌਪ ਦੇ, ਉਹਨੇ ਕੁਛ ਨਹੀਂ ਕੀਤਾ ਜੀ।
ਹਾਂ। ਹੂੰ ਹੂੰ। ਹੂੰ। ਹੂੰ।
ਦੂਜੀ ਵਾਰ ਦਵਾਈ ਮਹੀਨੇ ਤੋਂ ਬਾਅਦ ਫੇਰ ਛਿੜਕਣ ਲੱਗ ਗਏ।
ਹੂੰ।
ਹੁਣ ਇਹਨੂੰ ਹਜੇ ਆਸ ਹੈ ਨਹੀਂ ਜੀ ਮਰ ਜੂਗਾ ਇਹ, ਹੈ ਮਰਨ ਦੀ ਆਸ ਨਹੀਂ, ਬਸ ਇੱਕ ਐ ਮਨ ਨਹੀਂ ਖੜਦਾ ਘਰੇ ਬੈਠਿਆਂ ਦਾ ਜੀ, ਕਣਕ ਖਰਾਬ ਹੋ ਜੂਗੀ, ਤਾਂ ਕਰਕੇ ਅਸੀਂ ਦੁਬਾਰਾ ਅੱਜ ਫੇਰ ਛਿੜਕਣ ਲੱਗੇ ਹਾਂ।
ਹੂੰ। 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 ਹੂੰ।
ਤੇ ਆਪਣੇ ਕਿਸਾਨ ਭਰਾਵਾਂ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੇ ਹਾਂ ਜੀ, ਆਪਾਂ ਕੰਪਨੀ ਵਾਲਿਆਂ ਨੂੰ ਖੇਤ ਸੱਦੋ, ਵੀਹ ਵੀਹ ਪੰਜਾਹ ਪੰਜਾਹ ਕਿਸਾਨ ਹੋ ਗਏ, ਉਹਨਾਂ ਨੂੰ ਦਿਖਾਓ ਜੀ ਤੁਹਾਡੀ ਦਵਾਈ 'ਚ ਹੈ ਕੀ, ਜਿਹੜਾ ਕੁਛ ਕਰ ਨਹੀਂ ਰਹੀ, ਫਿਰ ਸਾਨੂੰ ਵੇਚਦੀ ਇਕੱਲਾ ਪਾਣੀ ਪਾ ਕੇ ਵੇਚ ਦਿਓ।
ਹੂੰ। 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 ਦੂਜੀ ਵਾਰ ਪਾਉਣੀ ਪਈ ਇਹ ਵੀਰੇ ਆਪਾਂ ਨੂੰ।
ਹਾਂਜੀ, ਦੂਜੀ ਵਾਰ ਪਾਈ ਹੈ ਨਾ, ਹਜੇ ਕੋਈ ਚਾਂਸ ਨਹੀਂ ਮਰਨ ਦੇ,
ਹਾਂ।
ਹਜੇ ਕੋਈ ਚਾਂਸ ਨਹੀਂ ਮਰਨ ਦੇ, ਪਰ ਸਾਨੂੰ ਇਹ ਹੋਇਆ ਪਿਆ ਹੁਣ ਚਲੋ ਘਰੇ ਬੈਠੀਏ ਤਾਂ ਹੈ ਨਹੀਂ, ਕੋਈ ਹੋਰ ਹਜ਼ਾਰ ਰੁਪਏ ਸੱਟ ਲੈਂਦੇ ਆ ਕਿੱਲੇ ਮਗਰ।
ਹੂੰ। ਹੂੰ। ਹਾਂ ਹਾਂ।
ਤੇ ਕਿਸਾਨ ਭਰਾ ਨੂੰ ਇਹ ਕਹਿੰਦੇ ਆਪਾਂ ਕੰਪਨੀਆਂ ਨੂੰ ਸੱਦੋ ਪਿੰਡਾਂ 'ਚ, ਹਰੇਕ ਪਿੰਡ ਪਿੰਡ ਸੱਦ ਕੇ ਉਹਨੂੰ ਪੁੱਛੋ ਕੀ ਕਾਰਨ ਮਰਦਾ ਕਾਸ ਤੋਂ ਨਹੀਂ, ਕੋਈ ਤਾਂ ਆਪ ਨੂੰ ਦੇਣਗੇ ਜਵਾਬ ਭਾਈ, ਜਾਂ ਡੋਜ਼ ਘੱਟ ਪਾਉਣਾ ਜਾਂ ਮੰਨ ਲਓ ਤੁਹਾਨੂੰ ਛਿੜਕਣ 'ਚ ਪ੍ਰੋਬਲਮ ਆ, ਕੋਲੇ ਖੜ ਕੇ ਛਿੜਕਾ ਵਾਲਾ ਪਤਾ।
ਹੂੰ। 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 ਹੂੰ।
ਪਰ ਆਪਾਂ ਨੂੰ ਚਾਲੀ ਚਾਲੀ ਸਾਲ ਹੋਏ ਦਵਾਈਆਂ ਛਿੜਕਣ ਨੂੰ, ਆਪਾਂ ਨੂੰ ਅੱਜ ਤੱਕ ਨਾ ਕੋਈ ਛਿੜਕਣੀ ਤੇਰੇ ਭਾਈ। ਹੁਣ ਕੰਪਨੀ ਨੂੰ ਛਿੜਕਣੀ ਛਿੜਕਾ ਹੁੰਦਾ ਆਪਾਂ ਹੀ ਢੋਲੀ ਨੂੰ, ਆਪਾਂ ਨੂੰ ਕਿਸਾਨ ਨੂੰ ਸਭ ਤੋਂ ਵੱਧ ਪਤਾ ਹੁੰਦਾ ਕਿਵੇਂ ਛਿੜਕਣੀ ਹੈ।
ਹੂੰ। ਹੂੰ। ਹੂੰ।
ਤੇ ਪਰ ਇਹ ਹੁਣ ਪਰ ਗੁੱਲੀ ਡੰਡਾ ਜੀ ਹੁਣ ਹਰੇਕ ਪਿੰਡ ਪਿੰਡ ਇਹੀ ਹਾਲ ਆ, ਕਿਸੇ ਨੂੰ ਨਹੀਂ ਮਾਰਿਆ। ਤਿੰਨ ਤਿੰਨ ਦਵਾਈਆਂ ਕਰੀ ਕਰਤੇ ਹਰੇਕ ਜ਼ਿਮੀਂਦਾਰ ਨੇ।
ਹੂੰ ਹੂੰ
ਹੁਣ ਤੀਜੀ ਦਵਾਈ ਐਕਸਪ੍ਰੈਸ ਇਹ ਦੁਬਾਰਾ ਹੁਣ ਇਹ ਆਪਣਾ ਪੀਪਣੀ ਚਾਗੂ ਹਾਂ, ਇਹਦਾ ਨੁਕਸਾਨ ਹੋਊ ਦਵਾਈ ਦਾ, ਇਹ ਕਰਾਂਗੇ ਵੀ।
ਹੂੰ ਠੀਕ ਹੈ ਜੀ। ਹੂੰ
ਪਰ ਹੁਣ ਆਪਾਂ ਕੰਪਨੀ ਨੂੰ ਰੋਕੋ ਪਿੰਡਾਂ ਚ ਆ ਕੇ, ਜੇ ਆਉਂਦੇ ਆ ਤਾਂ ਆਪਣੇ ਕੋਲੇ ਆਪਾਂ ਇੱਕ ਧਰਮਸ਼ਾਲਾ 'ਚ ਦਸ ਮੇਰੇ ਲਿਹਾਜ਼ ਲਾ ਗਿਆ ਕੰਪਨੀ ਵਾਲਾ, ਮੈਂ ਇਕੱਠੇ ਕਰ ਲਏ ਦਸ ਬੰਦੇ।
ਹੂੰ ਹੂੰ ਹੂੰ
ਜੇ ਤੇਰੇ ਲਿਹਾਜ਼ ਲਾ ਗਿਆ ਤੂੰ ਕਰ ਲੈ ਯਾਰ, ਮੇਰੇ ਕੰਪਨੀ ਵਾਲਾ ਆਉਣਾਗਾ, ਆਪਾਂ ਵੀਹ ਬੰਦੇ ਇਕੱਠੇ ਉਹਨਾਂ ਕੋਲ ਇੱਕ ਲੱਡੂ ਖਾ ਕੇ ਤੇ ਆਪਾਂ ਘਰੋਂ ਘਰੀ ਤੁਰੇ ਆਉਂਦੇ।
ਹੂੰ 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 ਲਿਆ ਜੀ ਪੂਰ ਦੇ ਮੈਂ ਸਿਰਫ। ਹੂੰ
ਬਸ ਲਿਆ ਇੱਕ ਉਹ ਆਪਦੇ ਗਵਾਂਢੀ ਲਿਹਾਜ਼ ਪੂਰਦੇ ਆਪਾਂ, ਜਾਂ ਕਿਸੇ ਹੋਰ ਦੀ, ਜਾਂ ਤੁਸੀਂ ਮੇਰੀ ਲਿਹਾਜ਼ ਪੂਰੋਗੇ।
ਹੂੰ ਹੂੰ
ਇੱਕ ਲੱਡੂ ਦੇ ਆਂਦੇ ਆਪ ਨੂੰ ਇੱਕ ਪੇਜ ਬਣਾ ਲਾ, ਸਾਡੇ ਨਾਲ ਫੋਟੋ ਖਿਚਾਓ ਖੜ ਕੇ, ਬਸ ਇੱਕ ਲੱਡੂ ਦੇ ਨਾਲ ਖਾ ਕੇ ਆਪਾਂ ਘਰੋਂ ਘਰੀ ਆ ਜਾਂਦੇ ਹਾਂ।
ਹਾਂਜੀ। ਹੂੰ
ਪਰ ਉਹਨਾਂ ਕੰਪਨੀ ਨੂੰ ਇਹ ਪੁੱਛੋ, ਤੁਸੀਂ ਦਵਾਈ ਸਾਡੇ ਵਾਸਤੇ ਇੱਥੇ ਆਉਣੇ ਹੋ, ਕੈਂਪ ਲਾਉਣੇ ਹੋ, ਲਾਉਣੇ ਕਾਹਦੇ ਵਾਸਤੇ ਹੋ?
ਹੂੰ
ਉਹਨਾਂ ਮੂਹਰੇ ਕੋਈ ਨਹੀਂ ਬੋਲਦਾ। ਉਹਨੂੰ ਆਖੋ ਤੁਹਾਡਾ ਡੀਲਰ ਆ ਜਾਂ ਕੋਈ ਤੁਹਾਡਾ ਮੰਨ ਕੇ ਮੈਂ ਉਹ ਆਪਣਾ ਕੰਪਨੀ ਦਾ ਲੀਡਰ ਡੀਲਰ ਨੂੰ ਸੱਦੋ ਸਾਡੇ ਕੋਲੇ।
ਹੂੰ ਹੂੰ ਹੂੰ
ਉਹਨਾਂ ਪਿੰਡਾਂ 'ਚ ਬਣਨੀ ਨਾ ਦਿਓ।
ਹੂੰ
ਬਸ ਡੀਲਰਾਂ ਇੱਕ ਮੱਕ ਵੀਹ ਵੀਹ ਦਸ ਦਸ ਹਜ਼ਾਰ ਦੇ ਨੌਕਰ ਰੱਖੇ ਦਿਓ ਪਿੰਡਾਂ 'ਚ, ਆਪਣਾ ਉਹ ਕਰ ਜਾਂਦੇ ਆ ਤੇ ਪੈਸਾ ਆਪਾਂ ਤੋਂ ਕਮਾਈ ਜਾਂਦੇ ਕੰਪਨੀਆਂ।
ਹਾਂ। ਤੇ ਇਹ ਜਿਹੜੀ ਇਹ ਇਹਦੇ ਨਾਲ ਕਰਦਾ ਤੂੰ, ਇਹਦੇ ਨਾਲ ਤਾਂ ਨਹੀਂ ਕੋਈ ਨੁਕਸ ਵੀ ਘੱਟ ਪੈਂਦੀ ਹੋਵੇ?
ਹਾਂਜੀ, ਇਹਦੇ ਨਾਲ ਐਦੂ ਪਹਿਲਾਂ ਢੋਲੀ ਨਾਲ ਕਰੀ ਹੋਈ ਹੈ ਜੀ, ਹੱਥ ਵਾਲੀ ਢੋਲੀ ਨਾਲ ਕਰੀ ਹੋਈ ਸੀ ਪਹਿਲਾਂ, ਉਦੋਂ ਲੀਡਰ ਉਹਨੇ ਨਹੀਂ ਕੁਛ ਕੀਤਾ।
ਅੱਛਾ, ਢੋਲੀ ਨਾਲ। ਅੱਛਾ,
ਦੋ ਦੋ ਤਿੰਨ ਤਿੰਨ ਸਪਰੇਹਾਂ ਕਰਤੀਆਂ ਲੋਕਾਂ ਨੇ, ਤਿੰਨ ਤਿੰਨ।
ਕਿੰਨੀਆਂ ਜੀ? ਆ ਕੇ ਦੱਸੋ ਮਾੜਾ ਜਿਹਾ।
ਹਾਂਜੀ,
ਹਾਂ ਚਾਚਾ ਜੀ, ਕਿੰਨੀਆਂ ਕਿੰਨੀਆਂ?
ਆ ਜੀ ਇੱਕ ਛੋਟਾ
ਤਿੰਨ ਤਿੰਨ ਸਪਰੇਹਾਂ ਕਰਤੀਆਂ ਜੀ ਲੋਕਾਂ ਨੇ, ਤਿੰਨ ਤਿੰਨ।
ਤਿੰਨ ਤਿੰਨ। ਅੱਛਾ, ਹਾਂ, ਤਿੰਨ ਤਿੰਨ ਸਪਰੇਆਂ ਕਰਤੀਆਂ, ਨਵੀਂ ਬਿਮਾਰੀ ਪੈ ਗਈ ਭਾਨੇ ਦੀ।
ਅੱਜ ਦੱਸਿਆ ਮੈਨੂੰ ਉਸਨੇ ਮੁੰਡੇ ਨੇ, ਹਾਂਜੀ, ਦੁਕਾਨ ਵਾਲੇ ਨੇ।
ਗੁੱਲੀ ਡੰਡਾ ਨਹੀਂ ਮਰਦਾ ਨਾ?
ਨਾ ਜੀ, ਇੱਕ ਭੋਰਾ ਵੀ ਨਹੀਂ ਮਰ ਰਿਹਾ, ਜਮਾ ਵੀ ਨਹੀਂ ਮਰਦਾ।
ਹਾਂ, ਗੁੱਲੀ ਡੰਡਾ ਭੋਰਾ ਵੀ ਨਹੀਂ ਮਰ ਰਿਹਾ ਜਮਾ।
ਭੋਰਾ ਵੀ ਨਹੀਂ ਮਰਦਾ ਇੱਕ।
ਆ ਦੇਖੋ ਜੀ, ਆਪਾਂ ਅੱਗੇ ਘਰਾਂ 'ਚ ਨਾ
ਹਾਂ ਹਾਂ
ਹਾਂ
ਇੱਕ ਜਾਂ ਦੋ ਪੈਕਟ ਲਿਆਉਂਦੇ
ਹਾਂ
ਹਾਂ,
ਟੌਪ ਅੱਜ ਤੋਂ ਦਸ ਸਾਲ ਪਹਿਲਾਂ,
ਹਾਂ ਹਾਂ ਹਾਂ
ਤੇ ਉਹ ਵੀ ਮਾਰ
ਪੰਦਰਾਂ ਸਾਲ ਪਹਿਲਾਂ ਇੱਕ ਜਾਂ ਦੋ ਪੈਕਟ ਆਉਂਦੇ, ਦੋ ਚਾਰ ਕਿੱਲੇ ਜ਼ਿਮੀਂਦਾਰ ਕੋਲ ਵਾਹਣ ਹੁੰਦਾ ਸੀ ਮਾੜਾ ਮੋਟਾ,
ਹਾਂ ਹਾਂ
ਹਾਂ,
ਹਾਂ ਹਾਂ ਹਾਂ
ਤੇ ਇਹ ਚੋਂ ਦੋ ਪੁੜੀਆਂ ਕੱਢਦੇ ਢੋਲੀ 'ਚ ਪਾ ਲਾਂਦੇ, ਜਾਂ ਅਸਲ ਤਾਂ ਇੱਕ ਪਾਉਂਦੇ ਸੀਗੇ,
ਹਾਂ ਹਾਂ
ਇੱਕ
ਇੱਕ ਪੁੜੀ ਕੱਢ ਕੇ ਪਾ ਲਾਂਦੇ ਤੇ ਉਹ ਗੁੱਲੀ ਡੰਡਾ ਬਾਂਹ 'ਚ ਰਹਿੰਦਾ ਨਹੀਂ ਸੀਗਾ।
ਨਾ ਇੱਕ ਡੱਕਾ ਵੀ ਨਹੀਂ
ਹਾਂ ਹਾਂ ਹਾਂ
ਤੇ ਹੁਣ ਮੰਨ ਕੇ ਢੋਲੀ ਦੀਆਂ ਅੱਠ ਅੱਠ ਪੁੜੀਆਂ ਪਾ ਲਈਆਂ,
ਰਹਿੰਦਾ ਸੀ ਪਹਿਲਾਂ,
ਹਾਂ ਹੂੰ
ਇੱਕ ਢੋਲੀ ਦੀਆਂ ਅੱਠ ਪੁੜੀਆਂ, ਸਾਰਾ ਪੈਕਟ ਇੱਕ ਢੋਲੀ 'ਚ
ਦੇਖ ਲਓ। ਹਾਂ,
ਹੂੰ ਠੀਕ
ਘੋਲਤਾ ਤਾਂ ਵੀ ਨਹੀਂ ਮਰਦਾ।
ਤੇ ਤਾਂ ਵੀ ਨਹੀਂ ਮਰਦਾ, ਦੇਖ ਲਓ।
ਹੈ। ਹੂੰ
ਹੁਣ ਹੱਥ ਬਣੇ ਕਿ ਵੀਰ ਭਾਈ ਕਿਸਾਨਾਂ ਦੇ ਬੇਨਤੀ ਕਰ, ਕੰਪਨੀ ਨੂੰ ਸੱਦੋ ਖੇਤਾਂ 'ਚ ਤੇ
ਹੂੰ
ਹਾਂ,
ਹਾਂਜੀ,
ਦੱਸੋ ਭਾਈ ਇਹਦਾ ਹੱਲ ਦੱਸੋ ਇਹਦਾ।
ਹੱਲ ਦੱਸੋ ਸਾਨੂੰ ਵੀ।
ਤੇ ਨਹੀਂ
ਹਾਂ
ਕੀ ਹੱਲ ਆ ਇਹਦਾ?
ਸਰਕਾਰ ਨੂੰ ਇਹ ਚਾਹੀਦਾ ਉਹਦਾ ਜੀ ਆਪਣਾ ਜਿਹੜਾ ਸਰਟੀਫਿਕੇਟ ਬਣਦਾ ਕੰਪਨੀ ਦਾ ਰੱਦ ਕਰਨ।
ਹੂੰ
ਬਸ ਹਾਂ, ਰੱਦ ਕਰਨਾ ਫਿਰ ਜਦੋਂ ਮਰਦਾ ਹੀ ਨਹੀਂ, ਹੋਰ ਕੀ ਆ।
ਪੈਸੇ ਲੈ ਕੇ ਸਰਕਾਰਾਂ ਚੁੱਪ ਕਰਕੇ ਬੈਠੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਵਾਲੀ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਜੇ ਕੋਈ ਜਾਣਕਾਰੀ ਹੋਈ ਤੁਹਾਡੇ ਕੋਲੇ ਕਣਕ ਦੀ ਬਾਰੇ, ਆਪਣੇ ਬਹੁਤ ਜ਼ਿਆਦਾ ਕਣਕ ਖਰਾਬ ਹੋ ਗਈ ਚਾਚੇ ਦੀ ਤੇ ਗੁੱਲੀ ਡੰਡਾ ਹੀ ਨਹੀਂ ਮਰ ਰਿਹਾ, ਦੂਜੀ ਸਪਰੇਅ ਕਰਤੀ ਤੇ ਦੂਜੀ ਆਪਾਂ ਸਪਰੇਅ ਕਰਤੀ ਹਨਾ।
ਹਾਂ, ਦੂਜੀ।
ਤੇ ਜੇ ਕਿਤੇ ਕੋਈ ਜਾਣਕਾਰੀ ਹੋਈ ਵੀ ਗੁੱਲੀ ਡੰਡੇ ਮਾਰਨ ਵਾਸਤੇ ਕਮੈਂਟ ਜ਼ਰੂਰ ਕਰਿਓ ਹਨਾ ਮੇਰਾ ਵੀਰ, ਕਮੈਂਟਾਂ ਜ਼ਰੂਰ ਦੱਸੋ, ਸਾਡੀ ਮਦਦ ਕਰਿਓ।
ਹਾਂਜੀ।
ਤੇ ਜੇ ਕੋਈ ਗਲਤ ਸ਼ਬਦ ਬੋਲਿਆ ਧੰਨਵਾਦ, ਮਾਫ ਕਰਨਾ ਜੀ।